ਉਹ ਖਾਸ ਕਰਕੇ ਸਕਿਨ ਕੇਅਰ ਦੇ ਉੱਪਰ ਹੋਣ ਵਾਲੀ ਹੈ, ਸਪੈਸ਼ਲੀ ਮੇਰੀਆਂ ਉਹਨਾਂ ਭੈਣਾਂ ਦੇ ਲਈ ਜਿਨ੍ਹਾਂ ਨੇ ਬਿਊਟੀ ਪਾਰਲਰ ਤੋਂ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਏ, ਪਰ ਫਿਰ ਵੀ ਉਹਨਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਿਆਗਾ। ਸਕਿਨ ਇਸ ਤਰ੍ਹਾਂ ਹੋਈ ਪਈ ਹੈ ਬੇਜਾਨ, ਉਹਦੇ ਤੇ ਕਿਸੇ ਚੀਜ਼ ਦਾ ਕੋਈ ਅਸਰ ਹੀ ਨਹੀਂ ਹੋ ਰਿਹਾ। ਤਾਂ ਤੁਸੀਂ ਇਸ ਬਨਾਨਾ ਪੀਲ ਆਫ ਮਾਸਕ ਨੂੰ ਜ਼ਰੂਰ ਟਰਾਈ ਕਰਿਓ। ਇਹਨੂੰ ਬਣਾਉਣ ਦੇ ਲਈ ਦੋ ਕੇਲਿਆਂ ਦੇ ਛਿਲਕੇ ਲਏ ਆ, 2 ਚਮਚ ਦੇ ਕਰੀਬ ਚੌਲ ਜਿਹੜੇ ਆ, ਜਾਂ ਤਾਂ ਤੁਸੀਂ ਪੂਰੀ ਰਾਤ ਭਰ ਲਈ ਭਿਉਂ ਕੇ ਰੱਖ ਦਿਓ ਜਾਂ 4-5 ਘੰਟੇ ਪਹਿਲਾਂ ਭਿਉਂ ਕੇ ਰੱਖ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ। 1 ਚਮਚ ਗਾੜ੍ਹਾ ਦਹੀਂ ਤੇ ਫਰੈਸ਼ ਐਲੋਵੇਰਾ ਜੈਲ 1 ਚਮਚ ਦੇ ਕਰੀਬ ਹੀ ਮੈਂ ਉਹ ਐਡ ਕੀਤੀ ਆ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਜਾਰ ਦੇ ਵਿੱਚ ਐਡ ਕਰਕੇ ਤੇ ਇਹਦਾ ਵਧੀਆ ਜਿਹਾ ਪੇਸਟ ਬਣਾ ਲੈਣਾ ਵਾ। ਹੁਣ ਤੁਸੀਂ ਇਸ ਪੇਸਟ ਨੂੰ ਕਿਸੇ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਲਓ, 4-5 ਦਿਨ ਇਹ ਖਰਾਬ ਨਹੀਂ ਹੁੰਦਾਗਾ ਬਿਲਕੁਲ ਵੀ। ਤੇ ਜਦੋਂ ਤੁਸੀਂ ਅਪਲਾਈ ਕਰਨਾ, 1 ਚਮਚ ਤੁਸੀਂ ਇਸ ਪੇਸਟ ਦਾ ਲੈ ਲੈਣਾ, 1 ਚਮਚ ਦੇ ਕਰੀਬ ਹੀ ਇਹਦੇ 'ਚ ਅਸੀਂ ਬੇਸਣ ਐਡ ਕਰ ਦਿਆਂਗੇ, ਥੋੜ੍ਹੀ ਜਿਹੀ ਹਲਦੀ ਐਡ ਕਰਿਓ ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਐਡ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਓ ਤੇ ਲਓ ਜੀ, ਇਹ ਤੁਹਾਡਾ ਬਨਾਨਾ ਪੀਲ ਆਫ ਮਾਸਕ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ ਨੈਚੁਰਲ ਰੂਪ ਦੇ ਵਿੱਚ। ਤੇ ਇਹ ਤੁਹਾਡੀ ਸਕਿਨ ਦੀ ਟੋਨ ਵੀ ਚੇਂਜ ਕਰੇਗਾ, ਸਕਿਨ ਦੀ ਮੈਲ ਵੀ ਰਿਮੂਵ ਕਰੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੀ ਸਕਿਨ ਬਿਲਕੁਲ ਬੇਜਾਨ ਹੋ ਚੁੱਕੀ ਆ, ਡੈੱਡ ਹੋ ਚੁੱਕੀ ਆ, ਤਾਂ ਉਹਦੇ 'ਚ ਇੱਕ ਨਵੀਂ ਜਾਨ ਆਏਗੀ। ਬਸ ਤੁਸੀਂ ਇਹਨੂੰ ਲਗਾਤਾਰ ਅਪਲਾਈ ਕਰਿਓ ਜਾਂ ਫਿਰ ਇੱਕ ਦਿਨ ਛੱਡ ਕੇ ਅਪਲਾਈ ਕਰਿਓ, ਤੁਸੀਂ ਦੇਖੋਗੇ ਇਹਦੇ ਰਿਜ਼ਲਟ ਬਹੁਤ ਵਧੀਆ ਮਿਲਣਗੇ। ਤੇ ਬਹੁਤ ਮਹਿੰਗੇ ਮਹਿੰਗੇ ਪਾਰਲਰ ਦੇ ਵਿੱਚ ਵੀ ਜਾਓਗੇ ਨਾ, ਉਹ ਵੀ ਤੁਹਾਨੂੰ banana peel off mask recommend ਕਰਨਗੇ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਸ ਮਾਸਕ ਨੂੰ ਬਣਾ ਕੇ ਘਰ 'ਚ ਆਸਾਨੀ ਦੇ ਨਾਲ ਯੂਜ਼ ਕਰ ਸਕਦੇ ਹੋ ਤੇ ਤੁਸੀਂ ਆਪਣੇ ਪਾਰਲਰ ਦੇ ਪੈਸੇ ਵੀ ਬਚਾ ਸਕਦੇ ਹੋ। ਹੁਣ ਇਹਨੂੰ ਲਗਾਉਣ ਦੇ ਬਾਅਦ ਤੁਸੀਂ 15-20 ਮਿੰਟ ਛੱਡ ਦੇਣਾ, ਆਮ ਮਾਸਕ ਦੀ ਤਰ੍ਹਾਂ ਹੀ ਇਹ ਸੁੱਕ ਜਾਂਦਾ। ਸੁੱਕਣ ਦੇ ਬਾਅਦ ਇਸ ਤਰ੍ਹਾਂ ਕਦੇ ਵੀ ਹਾਰਡਲੀ ਰਬ ਨਹੀਂ ਕਰਨਾਗਾ, ਇਸ ਤਰ੍ਹਾਂ ਤੁਹਾਡੀ ਸਕਿਨ ਖਰਾਬ ਹੋ ਜਾਂਦੀ ਹੈ, ਸਕਿਨ ਪਤਲੀ ਹੋ ਜਾਂਦੀ ਆ। ਤੁਸੀਂ ਇਹਨੂੰ ਜਾਂ ਤਾਂ ਉੱਪਰੋਂ ਪਾਣੀ ਦੇ ਨਾਲ ਗਿੱਲਾ ਕਰ ਲਓ ਜਾਂ ਫਿਰ ਤੁਸੀਂ ਇਹਨੂੰ ਕੱਚੇ ਦੁੱਧ ਦੇ ਨਾਲ ਪਹਿਲਾਂ ਗਿੱਲਾ ਕਰ ਲਓ। ਉਸ ਦੇ ਬਾਅਦ ਜੈਂਟਲੀ ਮਸਾਜ ਕਰਦੇ ਹੋਏ ਇਸ ਮਾਸਕ ਨੂੰ ਤੁਸੀਂ ਰਿਮੂਵ ਕਰ ਦੇਣਾ ਵਾ ਤੇ ਫਿਰ ਤੁਸੀਂ ਪਾਣੀ ਦੇ ਨਾਲ ਧੋ ਲਓ। ਤੁਸੀਂ ਦੇਖੋਗੇ ਪਹਿਲੇ ਦਿਨ ਤੋਂ ਹੀ ਤੁਹਾਨੂੰ ਆਪਣੀ ਸਕਿਨ ਤੇ ਫਰਕ ਨਜ਼ਰ ਆਏਗਾ, ਸਕਿਨ ਟੋਨ ਚੇਂਜ ਹੋ ਜਾਏਗੀ ਕੁਝ ਹੀ ਦਿਨਾਂ ਦੇ ਵਿੱਚ। ਬਹੁਤ ਹੀ ਵਧੀਆ ਰਿਜ਼ਲਟ ਆ। ਉਮੀਦ ਕਰਦੀ ਹਾਂ ਜੀ ਤੁਸੀਂ ਇਸ ਮਾਸਕ ਨੂੰ ਜ਼ਰੂਰ ਟਰਾਈ ਕਰੋਗੇ। ਹੋਰ ਕਿਸ ਤਰ੍ਹਾਂ ਦੀ ਸਕਿਨ ਕੇਅਰ ਚਾਹੁੰਦੇ ਹੋ, ਮੈਨੂੰ ਆਪਣਾ ਫੀਡਬੈਕ ਜ਼ਰੂਰ ਦੇਣਾ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ।